ਆਪਾਂ ਸਾਰੇ ਪ੍ਰਜਾਤੰਤਰ ਦੇ ਸ਼ਹੀਦ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਸਾਹਿਬ ਨੂੰ ਚੇਤੇ ਕਰਨ ਵਾਸਤੇ, ਉਹਨਾਂ ਦੀ ਸ਼ਹਾਦਤ ਤੇ ਸਰਧਾ ਪ੍ਰੇਮ ਭੇਟ ਕਰਨ ਵਾਸਤੇ ਇਕੱਤਰ ਹੋਏ ਹੈ ਤੇ ਨਾਲ ਨਾਲ ਤਹੱਈਆ ਕੀਤਾ ਹੈ ਕੌਮ ਦੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਤੁਹਾਡੀ ਚਿੰਤਾ ਰੱਖਦੇ ਆ ਹਰ ਸਮੇਂ ਬਈ ਕੌਮ ਦੇ ਉੱਤੇ ਕੀ ਵਿਪਤਾ ਪਈ ਹੋਈ ਹੈ, ਕੌਮ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਕੌਮ ਨੂੰ ਕਿਹੜੇ ਕਿਹੜੇ ਪਾਸਿਓਂ ਲੋਕ ਮਾਰਨ ਲੱਗੇ ਪਏ ਹੈ। ਬੁਲਾਰੇ ਤਿੱਤਰ ਸਾਡੇ ਕੋਲ ਬਹੁਤ ਹੁੰਦੇ ਐ। ਬੁਲਾਰੇ ਤਿੱਤਰ ਜਿਹੜੇ ਹੁੰਦੇ ਆ, ਉਹ ਆਪ ਨਹੀਂ ਮਰਦੇ ਹੁੰਦੇ, ਉਹ ਦੂਜਿਆਂ ਨੂੰ ਮਰਵਾ ਦਿੰਦੇ ਹੁੰਦੇ ਐ। ਜਿਵੇਂ ਮੇਰੇ ਤੋਂ ਪਹਿਲਾਂ ਬੁਲਾਰੇ ਕਹਿ ਕੇ ਗਏ ਐ ਬਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਪਿੰਡ ਖਡਿਆਲ ਦੇ ਵਿੱਚ ਸ਼ਹੀਦਾਂ ਨੂੰ ਚੇਤੇ ਕਰਨ ਵਾਸਤੇ ਇਹ ਸਮਾਗਮ ਰੱਖਿਆ ਹੈ। ਕੀ ਕੀ ਸਾਡੇ ਤੇ ਕਾਲੇ ਕਾਨੂੰਨ ਥੋਪੇ ਗਏ ਨੇ, ਉਹਨਾਂ ਨੂੰ ਰੋਕਣ ਵਾਸਤੇ ਅੱਜ ਆਪਾਂ ਨੇ ਇਕੱਤਰਤਾ ਕੀਤੀ ਹੈ। ਦੂਜੇ ਪਾਸੇ ਕੌਮ ਦੀ ਪਿੱਠ ਵਿੱਚ ਛੁਰਾ ਮਾਰਨ ਵਾਲਾ ਹਰਚੰਦ ਸਿੰਘ ਲੌਂਗੋਵਾਲ, ਜਿਹਨੂੰ ਕਹਿੰਦੇ ਨੇ, ਉਹ ਸ਼ਹੀਦ ਹੈ। ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ ਕਿਹਾ ਸੀ, ਅਸੀਂ ਪਹਿਲੇ ਦਰਜੇ ਦੇ ਆ ਪੰਜਾਬ ਦੇ ਵਿੱਚ ਤੇ ਸਾਡੇ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਕੋਈ ਬੀੜੀ, ਤਮਾਕੂ, ਜਰਦਾ, ਮੀਟ, ਸ਼ਰਾਬ ਨਹੀਂ ਹੋਣੀ ਚਾਹੀਦੀ। ਤੇ ਇਹਨਾਂ ਨੂੰ ਉਹ ਜਰਨੈਲ ਦੀਆਂ ਸੱਚੀਆਂ ਤੇ ਸੁੱਚੀਆਂ ਗੱਲਾਂ ਵੀ ਚੁੱਭਦੀਆਂ ਰਹੀਆਂ ਤੇ ਦਿੱਲੀ ਦੇ ਵਿੱਚ ਜਾ ਕੇ ਰਾਜੀਵ ਗਾਂਧੀ ਦੇ ਨਾਲ ਐ ਬਰਾਬਰ ਬੈਠ ਕੇ ਇਹਨਾਂ ਨੇ ਇਹੋ ਜਿਹੇ ਫੈਸਲੇ ਕਰ ਲਏ ਵੀ ਸੰਤ ਜਰਨੈਲ ਸਿੰਘ ਤੇ ਕੁਝ ਵੀ ਨਹੀਂ, ਅਸੀਂ ਇਹ ਹੈ। ਪਰ ਹੁਣ ਤੁਹਾਨੂੰ ਸਾਰਿਆਂ ਦੇ ਗੱਲ ਸਾਹਮਣੇ ਹੈ, ਸੰਤ ਜਰਨੈਲ ਸਿੰਘ ਦਾ ਜਿਹੜਾ ਸਰੂਪ ਹੈ, ਹਰ ਹਿਰਦੇ ਦੇ ਵਿੱਚ ਵਸਿਆ ਹੋਇਆ ਹੈ। ਹਰਚੰਦ ਸਿੰਘ ਲੌਂਗੋਵਾਲ ਨੂੰ ਦਿਹਾੜੀਏ ਤੇ ਜਾ ਕੇ ਨਤਮਸਤਕ ਹੁੰਦੇ ਆ। ਅੱਜ ਵੀ ਮੈਂ ਰਸਤੇ ਵਿੱਚ ਆਉਂਦੇ ਆਉਂਦੇ ਸਾਡੇ ਜਥੇਦਾਰ ਅਮਰਜੀਤ ਸਿੰਘ ਨੂੰ ਕਿਹਾ, ਮੈਂ ਕਿਹਾ ਬਈ ਲੌਂਗੋਵਾਲ ਨੂੰ ਆ ਬੱਸ ਚੱਲੀ ਹੈ, ਬਈ ਆਪਾਂ ਇਹਨਾਂ ਨੂੰ ਰੋਕ ਕੇ ਪੁੱਛੀਏ, ਤੁਸੀਂ ਜਾਂਦੇ ਕਿੱਥੇ ਹੋ? ਮੈਂ ਉਹ ਚੌਂਕ ਦੇ ਵਿੱਚ ਸੰਗਰੂਰ ਬੱਸ ਘੇਰ ਲਈ। ਮੈਂ ਕਿਹਾ, ਤੁਸੀਂ ਕਿੱਧਰ ਚੱਲੇ ਹੋ? ਕਹਿੰਦੇ, ਅਸੀਂ ਲੌਂਗੋਵਾਲ ਨੂੰ ਚੱਲੇ ਆਂ। ਮੈਂ ਕਿਹਾ, ਲੌਂਗੋਵਾਲ ਤੇ ਗਦਾਰ ਦੀ ਬਰਸੀ ਹੈ, ਉਹਨੂੰ ਤੁਸੀਂ ਮੰਨਦੇ ਹੋ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮੰਨਦੇ ਆ? ਕੋਈ ਇੱਕ ਬੰਦਾ ਵੀ ਨਹੀਂ ਸੀ ਜਿਹਨੇ ਕਿਹਾ ਵੀ ਅਸੀਂ ਲੌਂਗੋਵਾਲ ਨੂੰ ਮੰਨਦੇ ਆਂ। ਉਹ ਕਹਿੰਦੇ, ਅਸੀਂ ਸੰਤ ਜਰਨੈਲ ਸਿੰਘ ਨੂੰ ਮੰਨਦੇ ਆਂ। ਫਿਰ ਮੈਂ ਕਿਹਾ, ਉੱਥੇ ਧੱਕੇ ਕੀ ਖਾਣ ਚੱਲੇ ਹੋ? ਮੈਂ ਕਿਹਾ, ਚਲੋ ਤੁਹਾਨੂੰ ਖੰਡਿਆਲ ਲੈ ਕੇ ਚੱਲਦੇ ਆਂ, ਉੱਥੇ ਕੌਮ ਦਾ ਜਰਨੈਲ ਆਊਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਆਊਗਾ, ਉਹ ਤੁਹਾਨੂੰ ਦੱਸੂਗਾ ਬਈ ਸ਼ਹੀਦ ਉਹ ਹੈ ਜਿਨ੍ਹਾਂ ਨੇ ਸੰਤ ਲੌਂਗੋਵਾਲ ਨੂੰ ਮਾਰਿਆ ਕਿ ਲੌਂਗੋਵਾਲ ਆਪ ਸ਼ਹੀਦ ਹੈ? ਲੌਂਗੋਵਾਲ ਨੇ ਕੌਮ ਦੇ ਨਾਲ ਗਦਾਰੀ ਕੀਤੀ ਸੀ, ਤਾਂ ਉਹਨੂੰ ਸਾਡੇ ਜੁਝਾਰੂ ਸਿੰਘਾਂ ਨੇ ਸੋਧਾ ਲਾਇਆ। ਅੱਜ ਦੀ ਜਿਹੜੀ ਇਕੱਤਰਤਾ ਹੈ, ਮੈਂ ਇਹ ਦੁਬਾਰਾ ਤੋਂ ਫਰਮਾਉਣ ਲੱਗਿਆ, ਆਪ ਜੀ ਨੂੰ ਦੱਸਣ ਲੱਗਿਆ ਵੀ ਜਿਹੜੇ ਕੌਮ ਦੇ ਪਰਵਾਨੇ ਹੁੰਦੇ ਐ, ਉਹਨਾਂ ਨੂੰ ਬਹੁਤ ਲੋਕ ਘੱਟ ਚੇਤੇ ਕਰਦੇ ਹੁੰਦੇ ਐ। ਜਿਹੜੇ ਸੰਘਰਸ਼ੀ ਹੁੰਦੇ ਐ, ਉਹਨਾਂ ਨੇ ਆਪਣੇ ਪਿੰਡੇ ਦੇ ਉੱਤੇ ਤਸ਼ੱਦਦ ਹੰਢਾਇਆ ਹੁੰਦਾ ਹੈ, ਪਰ ਜਦੋਂ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਜਿਉਂ-ਜਿਉਂ ਸਮਾਂ ਲੰਘਦਾ ਜਾਂਦਾ ਹੈ, ਤਿਉਂ ਉਹ ਦੂਣ ਸਵਾਈ ਹੁੰਦੀ ਜਾਂਦੀ ਹੈ। ਅੱਜ ਸੇਵਾ ਸਿੰਘ ਠੀਕਰੀ ਵਾਲੇ ਨੂੰ ਕੌਣ ਨਹੀਂ ਜਾਣਦਾ? ਜਿੱਥੇ ਵੀ ਜਾਓਗੇ ਤੇ ਗੱਲ ਹੋਊਗੀ। ਜਾਂ ਸੰਤ ਜਰਨੈਲ ਸਿੰਘ ਨੂੰ 20 ਸਾਲ ਬਾਅਦ ਆਪਾਂ ਨੇ ਸ਼ਹੀਦ ਮੰਨਿਆ, ਇਹ ਆਪਣੀ ਬਹੁਤ ਗਿਰਾਵਟ ਦੀ ਗੱਲ ਸੀ, ਪਰ ਅੱਜ ਦੁਨੀਆ ਦੇ ਵਿੱਚ ਕੋਈ ਵੀ ਸਿੱਖ ਇਹੋ ਜਿਹਾ ਨਹੀਂ ਹੈਗਾ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਨਹੀਂ ਜਾਣਦਾ। ਇਹਦਾ ਮਤਲਬ ਕੀ ਹੈ? ਜਿਹੜੇ ਐ ਬੇਹੰਗਮ ਰੂਪ ਹੁੰਦੇ ਆ, ਭੱਜ ਕੇ ਜਾਂਦੇ ਆ, ਉਹ ਉਡਾਰੀ ਮਾਰ ਕੇ ਵਹਿ ਜ਼ਰੂਰ ਜਾਂਦੇ ਆ, ਫਿਰ ਉਹ ਬਹੁਤੇ ਸਮੇਂ ਵਾਸਤੇ ਪ੍ਰਗਟ ਨਹੀਂ ਹੁੰਦੇ। ਪਰ ਆ ਜਿਹੜੇ ਸੰਤ ਜਰਨੈਲ ਸਿੰਘ ਵਰਗੇ ਯੋਧੇ ਹੁੰਦੇ ਆ, ਇਹਨਾਂ ਦਾ ਨਾਂ ਜਿੰਨਾ ਚਿਰ ਧਰਤੀ, ਸੂਰਜ ਤੇ ਆਕਾਸ਼ ਰਹੂਗਾ, ਓਨਾ ਚਿਰ ਇਹਨਾਂ ਦਾ ਧਰਤੀ ਦੇ ਉੱਤੇ ਨਾਂ ਰਹੂਗਾ, ਕਿਉਂਕਿ ਯੋਧੇ ਕਦੇ-ਕਦੇ ਪੈਦਾ ਹੁੰਦੇ ਐ, ਗਦਾਰ ਤੇ ਹਰ ਸਮੇਂ ਪੈਦਾ ਹੁੰਦੇ ਐ। ਹੁਣ ਕੌਮ ਦੇ ਵਿੱਚ ਦੁਬਿਧਾ ਪਈ ਹੋਈ ਐ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਤਾ ਇਹਨਾਂ ਨੇ ਅੱਜ ਦਾ ਅਕਾਲੀ ਦਲ ਦਾ, ਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਾਦਲ ਨੇ ਆਪਣੀ ਜੇਬ ਵਿੱਚੋਂ ਕੱਢ ਕੇ ਲਾਇਆ ਸੀ, ਉਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਗ ਨਹੀਂ ਆਈ ਸੀ? ਉਹਨੂੰ ਪਤਾ ਨਹੀਂ ਸੀ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਪਤੀ ਹੋਈ ਹੈ? ਉਹਨੂੰ ਨਹੀਂ ਪਤਾ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਗ ਗਲੀਆਂ ਦੇ ਵਿੱਚ, ਨਾਲੀਆਂ ਵਿੱਚ ਰੋਲੇ ਗਏ ਨੇ? ਤੇ ਉਦੋਂ ਇਹ ਕਿਉਂ ਨਹੀਂ ਜਾਗਿਆ? ਉਦੋਂ ਤੇ ਸਾਧ ਸੰਗਤ ਜੀ ਉਹਨਾਂ ਦੀ ਚਾਪਲੂਸੀ ਕਰਦਾ ਸੀ। ਜਦੋਂ ਇਹ ਮੱਖਣ ਚੋਂ ਵਾਲ ਵਾਂਗੂ ਕੱਢ ਕੇ ਬਾਹਰ ਮਾਰਿਆ, ਹੁਣ ਉਹ ਆਪਣਾ ਪੰਥ ਬਣਾਉਣ ਦੇ ਚੱਕਰ ਦੇ ਵਿੱਚ ਹੈ। ਭਾਵੇਂ ਬਾਦਲ ਦਲੀਏ ਹੋਣ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਹੋਣ, ਸਾਡੀ ਦੁਸ਼ਮਣੀ ਇਹਨਾਂ ਨਾਲ ਕਾਹਦੀ ਹੈ? ਪਰ ਜਦੋਂ ਕੌਮ ਦੇ ਵਿਰੋਧ ਵਿੱਚ ਗੱਲ ਕਰਦੇ ਐ, ਫਿਰ ਇਹ ਸਾਡੇ ਕੁਝ ਨਹੀਂ ਲੱਗਦੇ। ਅਸੀਂ ਚਾਹੁੰਦੇ ਐ ਕਿ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਤਰ ਹੋਈਏ। ਆ ਜਿਹੜੇ ਕਾਨੂੰਨ ਕਾਲੇ ਬਣੇ ਹੋਏ ਨੇ, ਜਿਨ੍ਹਾਂ ਦੇ ਕਾਰਨ ਸਾਡੇ ਉਹ ਬੰਦੀ ਸਿੰਘ ਯੋਧਿਆਂ ਨੂੰ ਰਿਹਾਈ ਨਹੀਂ ਮਿਲ ਰਹੀ, 35-35 ਸਾਲ, 30-30 ਸਾਲ, 32-32 ਸਾਲ ਜੇਲ੍ਹਾਂ ਵਿੱਚ ਜਿਹੜੇ ਹੋ ਗਏ ਨੇ, ਤੇ ਉਹ ਹੋਊਗੀ ਤਾਂ ਗੱਲ ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਤੁਸੀਂ ਸਾਥ ਦਿਓਗੇ, ਜੇ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦਿਓਗੇ, ਜੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਗੱਲ ਮੰਨੋਗੇ, ਜੇ ਜਥੇਦਾਰ ਧਿਆਨ ਸਿੰਘ ਮੰਡ ਦੀ ਗੱਲ ਮੰਨੋਗੇ, ਤੇ ਅਸੀਂ ਬਾਕੀ ਜਥੇਦਾਰਾਂ ਤੋਂ ਕੀ ਲੈਣਾ ਹੈ?
ਜੇ 10 ਲੱਖ ਦੇ ਇਕੱਠ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਤੁਸੀਂ ਜਥੇਦਾਰ ਬਣਾਇਆ ਹੈ, ਤੁਸੀਂ ਬਾਕੀ ਜਥੇਦਾਰਾਂ ਤੋਂ ਕੀ ਲੈਣਾ ਹੈ? ਸਾਡਾ ਜਥੇਦਾਰ ਜਥੇਦਾਰ ਜਗਤਾਰ ਸਿੰਘ ਹਵਾਰਾ ਹੈ, ਉਹਦਾ ਕਾਰਜਕਾਰੀ ਜਥੇਦਾਰ ਜਥੇਦਾਰ ਧਿਆਨ ਸਿੰਘ ਮੰਡ ਹੈ। ਫੇਰ ਭਾਵੇਂ ਦੁੱਕੀ ਤਿੱਕੀ ਚੌਕੀ ਕਿੰਨੇ ਮਰਜ਼ੀ ਬਣੇ ਫਿਰਨ, ਸਾਨੂੰ ਤਾਂ ਉਧਰ ਧਿਆਨ ਹੀ ਨਹੀਂ ਦੇਣਾ ਚਾਹੀਦਾ ਵੀ ਉਹ ਕੀ ਬੋਲਦੇ ਨੇ। ਅਸੀਂ ਦੇਖਣਾ ਹੈ ਵੀ ਜੇਲ੍ਹ ਦੇ ਵਿੱਚੋਂ ਯੋਧੇ ਦਾ ਬਿਆਨ ਕੀ ਆ ਰਿਹਾ ਹੈ। ਜੇਲ੍ਹ ਦੇ ਵਿੱਚੋਂ ਯੋਧੇ ਦਾ ਬਿਆਨ ਆਇਆ ਹੈ, ਜਥੇਦਾਰ ਧਿਆਨ ਸਿੰਘ ਮੰਡ ਦੁਬਾਰਾ ਕਮਰ ਕਸਾ ਕਰਕੇ ਗਰਾਊਂਡ ਦੇ ਵਿੱਚ ਆਓ। ਪਰਸੋਂ ਨੂੰ 22 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਵਿਸ਼ਾਲ ਮੀਟਿੰਗ ਰੱਖੀ ਹੋਈ ਹੈ ਪੰਥ ਦੀ ਇਕੱਤਰਤਾ ਵਾਸਤੇ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਾਂ ਜਥੇਦਾਰ ਧਿਆਨ ਸਿੰਘ ਮੰਡ ਜੀ ਵੱਲੋਂ, ਆਓ ਆਪਾਂ ਗੁਰਦੁਆਰਾ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ 22 ਤਰੀਕ ਨੂੰ ਉੱਥੇ ਪੰਥਕ ਵਿਚਾਰਾਂ ਦੁਬਾਰਾ ਸੰਘਰਸ਼ ਕਰਨ ਵਾਸਤੇ ਹੋਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।